Meku dhillon ਤੇ ਉਸ ਦੇ ਪਤੀ ਅਨਮੋਲ ਦਾ ਰਿਸ਼ਤਾ ਲੋਕਾਂ ਦੇ ਵਿੱਚ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ, ਕਿਉਂਕਿ Meku dhillon ਪਿਛਲੇ ਕਈ ਸਮੇਂ ਤੋਂ ਆਪਣੇ ਪੇਕੇ ਘਰ ਦੇ ਵਿੱਚ ਰਹਿ ਰਹੀ ਹੈ ਤੇ ਲਗਾਤਾਰ ਆਪਣੇ ਸੋਸ਼ਲ ਅਕਾਊਂਟਸ ਦੇ ਉੱਪਰ ਵੀ ਸੈਡ ਸਟੋਰੀਆਂ ਸ਼ੇਅਰ ਕਰ ਰਹੀ ਹੈ, ਜਿਸ ਤੋਂ ਬਾਅਦ Meku dhillon ਨੇ ਇੱਕ ਦਿਨ Live ਆਕੇ ਵੀ ਕਿਹਾ ਸੀ ਕਿ ਮੈਂ ਤੁਹਾਨੂੰ ਅਫੀਸ਼ੀਅਲ ਤੌਰ ਤੇ ਦੱਸਾਂਗੀ ਕਿ ਮੇਰੀ ਲਾਈਫ ਦੇ ਵਿੱਚ ਕੀ ਹੋਇਆ ਹੈ ਤੇ ਮੈਂ ਕਿਉਂ ਸੈਡ ਰਹਿੰਦੀ ਹਾਂ। ਤੇ ਉੱਥੇ ਹੀ ਉਸਦੇ ਪਤੀ ਅਨਮੋਲ ਨੇ ਵੀ ਇੱਕ ਦਿਨ Live ਆਕੇ ਕਿਹਾ ਸੀ ਕਿ ਮੀਕੂ ਝੋਨੇ ਦਾ ਕੰਮ ਕਰਕੇ ਤੇ ਆਪਣਾ ਝੋਨਾ ਲਾ ਕੇ ਘਰ ਵਾਪਸ ਆ ਜਾਵੇਗੀ। ਪਰ ਉਸ ਤੋਂ ਬਾਅਦ ਹੁਣ ਮੈਕੂ ਦੇ ਵੱਲੋਂ ਇੱਕ ਸੈਡ ਸਟੋਰੀ ਸ਼ੇਅਰ ਕੀਤੀ ਗਈ ਹੈ। ਸੈਡ ਵੀਡੀਓ ਦੇ ਵਿੱਚ ਉਸਨੇ ਕੈਪਸ਼ਨ 'ਚ ਲਿਖਿਆ ਕਿ ਮੈਥੋਂ ਹੁਣ ਸੁਰਮਾ ਪੈਂਦਾ ਨਹੀਂ, ਅੱਖਾਂ ਨੂੰ ਹੰਝੂ ਖਾ ਗਏ ਵੇ। ਇਸ ਦੀ ਵੀਡੀਓ ਤੋਂ ਬਾਅਦ ਲੋਕਾਂ ਦੇ ਵੱਲੋਂ ਤੁਸੀਂ ਦੇਖ ਸਕਦੇ ਹੋ ਕਾਫੀ ਜ਼ਿਆਦਾ ਵੱਡੇ ਵੱਡੇ ਕਮੈਂਟ ਆ ਉਹ Meku dhillon ਨੂੰ ਕੀਤੇ ਜਾ ਰਹੇ ਹਨ ਤੇ ਇਹਨਾਂ ਸਭ ਵੀਡੀਓਜ਼ ਤੋਂ ਬਾਅਦ ਵੀ ਇਹੀ ਲੱਗ ਰਿਹਾ ਹੈ ਕਿ Meku dhillon ਆਪਣੇ ਦਿਲ ਦੇ ਵਿੱਚ ਕੋਈ ਨਾ ਕੋਈ ਦੁੱਖ ਤਾਂ ਜ਼ਰੂਰ ਲੁਕੋ ਕੇ ਬੈਠੀ ਹੈ ਤੇ ਉਸ ਦੇ ਚਾਹਣ ਵਾਲੇ ਵੀ ਇਸ ਗੱਲ ਤੋਂ ਚਿੰਤਿਤ ਹਨ ਕਿ ਉਹਨਾਂ ਦੇ ਵਿਆਹ ਨੂੰ ਅਜੇ ਕਿੰਨਾ ਕੁ ਟਾਈਮ ਹੋਇਆ ਹੈ ਕਿ ਉਹਨਾਂ ਨੂੰ ਅਲੱਗ-ਅਲੱਗ ਰਹਿਣਾ ਪੈ ਰਿਹਾ ਹੈ। ਬਾਕੀ ਸਾਡੀ ਵੀ ਪ੍ਰਮਾਤਮਾ ਅੱਗੇ ਇਹੀ ਦੁਆ ਹੈ ਤੇ ਲੋਕਾਂ ਦੀ ਦੁਆ ਹੈ ਕਿ ਉਹ ਹਮੇਸ਼ਾ ਇਕੱਠੇ ਰਹਿਣ ਤੇ ਜੇਕਰ ਉਹਨਾਂ ਦੇ ਰਿਸ਼ਤੇ ਵਿੱਚ ਕੋਈ ਵੀ ਅਣਬਣ ਹੋਈ ਵੀ ਹੈ ਤਾਂ ਉਹ ਉਸ ਨੂੰ ਬੈਠ ਕੇ ਸੋਲਵ ਕਰ ਲੈਣ। ਪ੍ਰਮਾਤਮਾ ਦੋਨਾਂ ਨੂੰ ਸਮੱਤ ਬਖਸ਼ੇ, ਪਰਿਵਾਰਾਂ ਨੂੰ ਸਮੱਤ ਬਖਸ਼ੇ। ਤੇ ਬਾਕੀ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਆ, ਉਹ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।